ਓ ਨਿੱਕੂ, ਆ ਵੇਖੋ ਵੀਰ ਜੀ, ਆ ਜੇ ਸਾਡੇ ਪਿੰਡ ਦੇ ਮੋਤਬਰ ਬੰਦੇ, ਆ ਵੇਖ ਲਓ, ਵੇਖੋ ਵੀਰ ਜੀ।
ਆਪਾਂ ਸਿਆਣੇ ਆ।
ਤੂੰ ਸਿਆਣਾ ਵਾ।
ਮੇਰਾ
ਗਾਲ ਗਾਲ ਗਾਲ।
ਪ੍ਰਵੀਨ ਸਿੰਘ।
ਪਿੰਡ?
ਪਿੰਡ ਵਾਂ।
ਇਹ ਕੀ ਮਾਮਲਾ ਸਾਰਾ ਜਿਹੜੀ ਕੁੱਟਮਾਰ ਦਾ?
ਹਾਂਜੀ ਭਾਜੀ, ਕੁੱਟਮਾਰ ਕੀਤੀ ਆ, ਚੁੰਨੀ ਉਹਨਾਂ ਨੇ ਲਾਹਤੀ ਗਲ ਚੋਂ। ਤੇ ਹਾਂਜੀ, ਆਂਹਦੇ ਘਰ ਤੁਹਾਡਾ ਢਾਉਣਾ ਆ।
ਕਿਉਂ ਢਾਉਣਾ, ਕੀ ਵਜ੍ਹਾ?
ਹਾਂਜੀ, ਵੋਟਾਂ ਦਾ ਕਰਕੇ।
ਵੋਟਾਂ ਕਰਕੇ?
ਹਾਂਜੀ।
ਜਿਹਦੀ ਕੁੱਟ ਮਾਰੀ ਉਹ ਤੁਹਾਡਾ ਕੀ ਲੱਗਦਾ?
ਦੇਰ ਲੱਗਦਾ ਹੈ।
ਤੇ ਤੁਹਾਨੂੰ ਕੀ ਹੁਣ ਖਤਰਾ ਹੈਗਾ ਕੋਈ?
ਹਾਂਜੀ, ਹੈਗਾ ਭਾਜੀ, ਵਾਧੂ ਖਤਰਾ ਹੈ। ਹਾਂਜੀ, ਫੇਰ ਆਉਣਾ ਆਂਹਦੇ ਇੱਕ ਵਾਰ।
ਅੱਛਾ, ਫੇਰ ਆਉਣਾ।
ਹਾਂਜੀ।
ਹੁਣ ਤੁਸੀਂ ਕਿੱਥੇ ਆਏ ਜੇ?
ਹਾਂਜੀ, ਅਸੀਂ ਤਰਨ ਤਾਰਨ ਆਏ ਥਾਣੇ।
ਥਾਣੇ ਆਏ ਜੇ?
ਹਾਂਜੀ।
ਕੀ ਮੰਗ ਕਰਦੇ ਜੇ?
ਸਾਡੀ ਮੰਗ ਇਹੋ ਹੀ ਆ ਵੀ ਸਾਡਾ ਤਾਂ ਘਰ ਨਾ ਢਾਉਣਾ।
ਤੇਰਾ ਨਾਂ ਕੀ ਆ?
ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਵਾ?
ਪਿੰਡ ਵਾਂ ਜੀ।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁੱਟਮਾਰ ਹੋ ਰਹੀ ਹੈ, ਉਹ ਤੁਸੀਂ ਜੋ?
ਹਾਂਜੀ।
ਇਹ ਕੀ ਮਾਮਲਾ ਵਾ ਸਾਰਾ?
ਇਹ ਮਾਮਲਾ ਜੀ ਸਾਡੇ ਘਰ ਤੇ ਕੁੱਟਮਾਰ ਕਰਕੇ ਤੇ ਫਿਰ ਪਹਿਲਾਂ ਉੱਥੋਂ ਕਰਕੇ ਆਏ ਤੇ ਗੁਰਦੁਆਰਿਓਂ ਕੁੱਟਿਆ ਮਾਰਿਆ ਵਾ, ਮੁੜ ਕੇ ਘਰ ਤੇ ਆ ਕੇ ਸਾਨੂੰ ਆ ਕੇ ਘਰੇ ਕੁੱਟਣ ਲੱਗ ਪਏ ਆ, ਸਾਡੀਆਂ ਬੂਹੇ ਤੋੜਨ ਲੱਗ ਪਏ ਆ ਤੇ ਅੰਦਰ ਕੰਧਾਂ ਤੋੜਨ ਲੱਗ ਪਏ ਆ।
ਇਹ ਕਿਉਂ ਤੋੜਨ ਦੇ ਆ? ਜਗ੍ਹਾ ਦੇ ਮਾਲਕ ਕੌਣ ਵਾ?
ਮਾਲਕ ਅਸੀਂ ਜੀ।
ਤੇ ਫਿਰ ਇਹ ਕਿਉਂ ਤੋੜ ਭੰਨ ਕਰਦੇ ਪਏ ਆ?
ਤੇ ਇਹ ਤੋੜਨ ਭੰਨ ਤਾਂ ਕਰਦੇ ਪਏ ਆ, ਇੱਥੇ ਆਂਹਦੇ ਅਸੀਂ ਰਹਿਣ ਨਹੀਂ ਦੇਣਾ ਜੀ।
ਕਬਜ਼ਾ ਕਰਨਾ ਚਾਹੁੰਦੇ?
ਹਾਂਜੀ, ਕਬਜ਼ਾ ਕਰਨਾ ਚਾਹੁੰਦੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਤੇ ਇਹਨਾਂ ਤੇ ਕਾਰਵਾਈ ਹੋ ਜਾਵੇ।
ਤੁਸੀਂ ਹੁਣ ਥਾਣੇ ਸਦਰ ਪਹੁੰਚੇ ਜੋ?
ਹਾਂਜੀ।
ਤੁਹਾਡੇ ਸਾਰੇ ਫੈਮਿਲੀ ਨੂੰ ਕੁੱਟਿਆ ਗਿਆ ਵਾ?
ਹਾਂਜੀ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਵਾ ਔਰ ਜਿਹੜੀ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਘਰ ਤੋੜਿਆ ਗਿਆ ਔਰ ਕੁੱਟਮਾਰ ਹੋ ਰਹੀ ਹੈ?
ਮੇਰਾ ਪਿੰਡ ਜੀ ਵਾਂ ਵਾ ਤੇ ਮੇਰਾ ਨਾਮ ਗੁਰਪਾਲ ਸਿੰਘ ਹੈ, ਸਨ ਆਫ ਗੁਰਨਾਮ ਸਿੰਘ। ਇਹਨਾਂ ਨੇ ਮੇਰਾ ਗੁਰਦੁਆਰਾ ਸਾਹਿਬ ਸੱਦ ਕੇ ਮੇਰੇ ਨਾਲ ਆਇਆ ਵੀ ਗੱਲਬਾਤ ਕਰੋ, ਆਓ ਇੱਧਰ ਆਓ। ਤੇ ਅਚਾਨਕ ਮੁੜ ਕੇ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ ਤੇ ਇਹ ਕਰਕੇ ਉਧਰੋਂ ਕੁੱਟਦੇ ਆਏ, ਕੁੱਟਦੇ ਲਿਆਂਦਾ ਤੇ ਮੁੜ ਕੇ ਆਣ ਕੇ 10, 15, 20 ਮਿੰਟ ਬਾਅਦ ਉਹਨਾਂ ਨੇ ਮੇਰਾ ਘਰ ਤੋੜਨਾ ਸ਼ੁਰੂ ਕਰ ਦਿੱਤਾ।
ਕੀ ਇਹ ਮਾਮਲਾ ਸਾਰਾ, ਕਿਉਂ ਘਰ
ਮਾਮਲਾ ਜਗ੍ਹਾ ਜਿਹੜੀ ਹੈ ਨਾ ਕਿ ਜਗ੍ਹਾ ਕਹਿੰਦੇ ਆ ਕਿ ਜਗ੍ਹਾ ਛੱਡ, ਕਿਉਂਕਿ ਜਦ ਕਿ ਮੈਂ ਕਿਹਾ ਕਿ ਮੇਰੀ ਆਪਣੀ ਜਗ੍ਹਾ ਵਾ, ਮੈਂ ਕਿਉਂ ਛੱਡਾਂ? 4, 4.5 ਮਰਲੇ ਹੋਣਗੇ ਤੇ ਇਹ ਚਾਹੁੰਦੇ ਆ ਕਿ ਜਗ੍ਹਾ ਛੱਡੋ।
ਕਿਉਂ ਜਗ੍ਹਾ ਛਡਾਉਣਾ ਚਾਹੁੰਦੇ ਆ? ਕੀ ਜਗ੍ਹਾ ਦੇ ਵਿੱਚ ਉਹਨਾਂ ਦਾ ਖਾਸ ਜਿਹੜਾ ਕਿ ਤੁਹਾਡੇ ਤੋਂ ਜਗ੍ਹਾ ਛਡਾ ਰਹੇ ਆ?
ਜਗ੍ਹਾ ਜਾਣ ਬੁੱਝ ਕੇ ਹੀ ਜੀ, ਇੱਕ ਸਿਰਫ ਵੋਟਾਂ ਦਾ ਮਸਲਾ। ਹਾਂਜੀ, ਹੋਰ ਕੋਈ ਨਹੀਂ ਆ, ਕਿਉਂਕਿ ਮੈਂ ਇਹਨਾਂ ਨਾਲ ਜਦੋਂ ਇਹਨਾਂ ਨਾਲ ਤੁਰਿਆ ਉਦੋਂ ਤੇ ਕੋਈ ਗੱਲ ਨਹੀਂ, ਹੁਣ ਦੂਸਰੀ ਪਾਰਟੀ ਨਾਲ ਤੁਰਿਆ ਤੇ ਐਰਕੀ ਅਸੀਂ ਸਰਪੰਚ ਬਣਾਇਆ ਆਪਣੇ ਆਪਣੇ ਬਲਬੂਤੇ ਤੇ ਗਰੀਬਾਂ ਨੇ ਰਲ ਮਿਲ ਕੇ। ਹੁਣ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਗੱਲ ਹੋਰ ਕੋਈ ਨਹੀਂ ਹੈ। ਇਹ ਕਰਕੇ ਇਹਨਾਂ ਨੇ ਮੇਰਾ ਘਰ ਢਾਇਆ ਤੇ ਇਸੇ ਕਾਰਨ ਹੀ ਇਹ ਮੇਰੇ ਘਰ ਵਾਲੀ ਦੇ ਗਲ ਵੀ ਪਏ, ਉਹਦੇ ਵੀ ਲੀੜਾ ਲੱਤਾ ਪਾੜਿਆ ਨਾ, ਤੇ ਸਾਡੇ ਕੋਲ ਵੀਡੀਓ ਪਈਆਂ, ਅਸੀਂ ਪ੍ਰੂਫ ਵੀ ਕਰ ਸਕਦੇ ਹਾਂ ਵੀ ਵੇਖੋ ਆਹ ਇਹਨਾਂ ਨੇ ਕੀਤਾ।
ਤੁਸੀਂ ਕਿਹੜੀ ਪਾਰਟੀ ਨਾਲ ਹੁਣ?
ਅਸੀਂ ਜੀ ਕਿਸੇ ਪਾਰਟੀ ਨਾਲ ਵੀ, ਆਮ ਪਾਰਟੀ ਨਾਲ ਵੈਸੇ ਤੇ ਅਸੀਂ ਹੁਣ ਤੇ, ਪਰ ਕਾਰਨ ਇਹ ਹੈ ਕਿ ਸਰਪੰਚ ਅਸੀਂ ਆਪਣੀ ਮਰਜ਼ੀ ਨਾਲ ਬਣਾਇਆ ਸੀ।
ਅੱਛਾ।
ਹਾਂਜੀ।
ਤੇ ਹੁਣ ਰੰਜਿਸ਼ ਕੀ ਆ ਗਈ ਤੁਹਾਡੀ?
ਰੰਜਿਸ਼ ਇਹੀ ਆ, ਵੋਟਾਂ ਦਾ ਹੀ ਮਸਲਾ ਇਹਨਾਂ ਦਾ, ਤੇ ਇਸ ਕਰਕੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ। ਇਹ ਜਿਹੜੇ ਇੱਕੇ ਪਾਰਟੀ ਦੇ ਬੰਦੇ, ਇੱਕ ਪਾਰਟੀ ਦੇ ਨਹੀਂ, ਤਿੰਨਾਂ ਪਾਰਟੀਆਂ ਦੇ ਬੰਦੇ ਆ, ਇਹ ਤੰਗ ਪਰੇਸ਼ਾਨ ਕਰਦੇ ਆ ਵੀ ਇਹ ਤੇ ਇਸ ਕਰਕੇ ਹੋਰ ਕੋਈ ਰੰਜਿਸ਼ ਨਹੀਂ, ਇਹਨਾਂ ਨੂੰ ਵੋਟਾਂ ਦੀ ਜ਼ਿਆਦਾ ਰੰਜਿਸ਼ ਹੈ। ਬਾਕੀ ਇਸੇ ਕਾਰਨ ਹੀ ਮੈਨੂੰ ਇਹ ਪਰੇਸ਼ਾਨ ਕਰਦੇ ਰਹਿੰਦੇ ਆ। ਕਦੀ ਸੱਦਦੇ, ਇੱਥੇ ਸੱਦਦੇ, ਕਦੀ ਧਮਕੀਆਂ ਦਿੰਦੇ, ਮਾਰਨ ਦੀਆਂ ਦਿੰਦੇ, ਕਦੀ ਕੁਛ ਕਰਦੇ, ਕਦੀ ਕੁਛ ਕਰਦੇ।
ਹੁਣ ਤੁਸੀਂ ਕਿੱਥੇ ਆਏ ਹੋ?
ਅਸੀਂ ਹੁਣ ਆਏ ਹਾਂ ਥਾਣਾ ਸਦਰ।
ਤੇ ਇੱਥੇ ਦਰਖਾਸਤ ਦਿੱਤੀ ਜਾ ਰਹੀ ਹੈ?
ਦਰਖਾਸਤ ਸ਼ਾਮ ਦੀ ਦੇਣ ਆਏ ਹਾਂ ਦਰਖਾਸਤ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਕਿਉਂਕਿ ਕਾਰਨ ਇਹ ਹੈ ਕਿ ਸਾਡੀ ਸੁਣਵਾਈ ਹੁਣ ਗਰੀਬਾਂ ਦੀ ਤੇ ਉਹ ਤਕੜੇ ਬੰਦੇ ਆ ਸਾਰੇ ਹੀ, ਤੇ ਅਸੀਂ ਤੇ ਗਰੀਬ ਆ, ਅਸੀਂ ਤੇ ਪੈਸਾ ਵੀ ਨਹੀਂ ਲਾ ਸਕਦੇ, ਤੇ ਅਸੀਂ ਤੇ ਪ੍ਰਸ਼ਾਸਨ ਨੂੰ ਇਹੀ ਕਰਾਂਗੇ, ਸਾਡੀ ਗਰੀਬਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਕੀ ਨਾਂ ਤੁਹਾਡਾ?
ਜੋਧਵੀਰ ਸਿੰਘ ਸਰ।
ਪਿੰਡ?
ਪਿੰਡ ਵਾਂ।
ਇਹ ਕੀ ਮਸਲਾ ਸਾਰਾ ਜੋ ਵੇਖਣ ਨੂੰ ਮਿਲਦਾ ਕਿ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ?
ਮਸਲਾ ਸਰ, ਇਹਨਾਂ ਗੁਰਦੁਆਰਾ ਸਾਹਿਬ ਬੁਲਾਇਆ ਸਾਨੂੰ ਗੱਲਬਾਤ ਕਰਨ ਲਈ। ਉੱਥੇ ਜਾ ਕੇ ਗੱਲਬਾਤ ਨਹੀਂ ਕੀਤੀ, ਮਤਲਬ ਤੂੰ ਤੂੰ ਮੈਂ ਮੈਂ ਹੋਈ ਆ ਉੱਥੇ। ਤੇ ਬਾਅਦ 'ਚ ਇਹਨਾਂ ਕੁੱਟਮਾਰ ਕੀਤੀ ਆ ਚਾਚਾ ਜੀ ਨਾਲ, ਮੇਰੇ ਨਾਲ। ਅੱਛਾ। ਉਹਨਾਂ ਨੂੰ ਕੁੱਟਿਆ ਮਾਰਿਆ, ਨਾਲ ਬਾਪੂ ਨੂੰ ਕੁੱਟਿਆ ਮਾਰਿਆ। ਤੇ ਉਹਦੇ ਬਾਅਦ ਇਹ ਚਲ ਗਏ ਆ ਵੀ ਘਰ ਵੱਲ ਨੂੰ, ਤੇ ਘਰ ਵੱਲ ਜਾ ਕੇ ਇਹਨਾਂ ਮੇਰੀ ਮੰਮੀ ਜੀ ਨਾਲ ਕੁੱਟਮਾਰ ਕੀਤੀ ਆ, ਮਤਲਬ ਕਿ ਤੁਹਾਨੂੰ ਪਤਾ ਹੀ ਆ। ਤੇ ਇੱਕ ਕੰਧਾਂ ਢਾਈਆਂ ਘਰ ਦੀਆਂ ਜਾ ਕੇ।
ਹੁਣ ਤੁਸੀਂ ਕਿੱਥੇ ਆਏ ਜੀ?
ਹੁਣ ਸਰ ਸਦਰ ਥਾਣਾ।
ਕੀ ਮੰਗ ਕਰਦੇ ਤੁਸੀਂ?
ਮੰਗ ਸਰ ਇਹੋ ਕਰਦੇ ਆ ਕਿ ਇਨਸਾਫ ਦਿੱਤਾ ਜਾਵੇ ਸਾਨੂੰ, ਇਹਨਾਂ ਨਾਲ ਜੋ ਵੀ ਬਣਦੀ ਕਾਰਵਾਈ ਹੈ ਕੀਤੀ ਜਾਵੇ।
ਕੋਈ ਖਤਰਾ, ਕੋਈ ਡਰ ਹੈਗਾ ਵਾ?
ਖਤਰਾ ਸਰ ਪੂਰਾ ਇਹਨਾਂ ਕੋਲ। ਇਹ ਵੀ ਧਮਕੀ ਦੇ ਕੇ ਗਿਆ ਕਿ ਸ਼ਾਮ ਨੂੰ ਫੇਰ ਤੁਹਾਡੇ ਆਵਾਂਗੇ ਘਰ।
ਫਿਰ ਮਾਰ ਦੇਣਗੇ?
ਹਾਂਜੀ।